ਇੱਕ ਵਾਰੇ ਪੌੜੀਆਂ ਨਹੀਂ ਸਰ ਹੋਣੀਆਂ, ਓਏ ਕਾਕਾ ਸਾਡੀਆਂ ਰੀਸਾਂ ਨਹੀਂ ਤੈਥੋਂ ਕਰ ਹੋਣੀਆਂ।
ਓ ਕਾਕਾ ਬਾਤ ਹੈ, ਜਸ਼ਨ ਹੈ ਪੁੱਲਿਆਂ ਵਾਲਾ, ਪਰ ਉਧਰਲੇ ਪਾਸੇ ਮਾੜੀ ਵਾਲਾ, ਪਰ ਆਓ ਦੇਖੋ ਕਬੱਡੀ, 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 ਲੱਗਿਆ ਜ਼ੋਰ, ਬੱਲੇ ਬੱਲੇ ਹੋ ਗਈ ਹੈ। ਉਹ ਕਰਦਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ।
ਪੁੱਤ ਹੋ ਨੇੜੇ, ਕਰੀਏ ਖੜਕਾ ਦੜਕਾ, ਪਰ ਮੁੰਗਲਾ ਚੱਕੀ ਮੈਂ ਕਰੀ ਗੱਲ ਕਰਾਂ।
ਲਓ ਉਧਰਲੇ ਪਾਸੇ ਕਬੱਡੀ ਪੈਂਦੀ, ਹਾਂ ਜਗਰਾਜ ਵੀਰ। ਪੁਰੀਆ ਹੋਏ ਕਮਾਲ। 1000 ਰੁਪਏ ਦਾ ਜੱਫਾ ਮੇਰੇ ਇੱਕ ਫਤਾਹਪੁਰੀਆ ਗੋਪੀ ਦਾ ਚੇਲਾ। ਪੰਚ ਸਰਵਣ ਸ਼ਾਮਾ, ਪਰਮਵੀਰ ਸਿੰਘ ਜੀ, ਲਖਵੀਰ ਸਿੰਘ ਜੀ, ਤਰਸੇਮ ਸਿੰਘ ਜੀ, ਬਹੁਤ ਵੱਡਾ ਧੰਨਵਾਦ।
ਏ ਲੱਗਦਾ, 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 ਭੂਮੇ ਜਵਾਨੀ ਵਰਗੀ।
ਕਬੱਡੀ ਪੈਂਦੀ ਹੋਈ ਮੈਦਾਨ ਦੇ ਵਿੱਚ। ਆਓ ਦੇਖਾਂਗੇ ਉਧਰ ਖੇਡਣ ਵਾਲਾ। ਲਓ ਪੁਆਇੰਟ ਤੇ ਵਾਪਸ ਮੇਰੇ ਵੀਰੋ।
ਕਰੀ ਗੱਲ ਕਰਾਂ।
ਲਾਮੇ ਦੇ ਪਾਸੇ ਕਬੱਡੀ, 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 ਕਬੱਡੀ।
ਬੱਲੇ, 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 ਓ ਬੱਲੇ ਬੱਲੇ, ਤਾੜੀਆਂ, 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 ਤਾੜੀਆਂ।
ਪਟਵਾਰੀ ਸਾਹਿਬ ਬਾਈ, ਬੱਬੇ ਦਾ ਜੱਫਾ ਵੱਡੇ ਬਾਈ, 2500 ਦਾ ਕਰਤਾ ਭਰਾਵਾਂ ਨੇ। ਬੱਲੇ, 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 ਤਾੜੀਆਂ ਲੱਖਾਂ ਦੇ, ਤਾੜੀਆਂ ਲੱਖਾਂ ਦੇ। ਪੂਰਨ ਸਿੰਘ ਜੀ, ਕਿਉਂ ਆਇਆ, ਕਿਉਂ ਆਇਆ? ਇੱਕ ਵਾਰੀ ਹੱਥ ਪਰ ਆਹ ਦੇਖਦੇ ਇਧਰਲੇ ਪਾਸੇ, ਲਓ ਸਾਹਮਣੇ ਲੱਗਿਆ ਹੋਇਆ ਜ਼ੋਰ, ਟੱਕਰ ਮੁਕਾਬਲਾ ਸਖਤ, ਸਿੰਘ ਸਰਦਾਰ ਨੌਜਵਾਨ ਮੇਰੇ ਵੀ ਅਰਸ਼
ਬਾਹਰ ਭੰਨ ਪੈਂਦਾ ਹੈ ਤਲਵੰਡੀ ਭਾਈ ਦੇ ਲਾਗੇ ਕਰਕੇ, ਪਰ ਆਹ ਕਹਿੰਦੇ ਖਰੇ ਖਰੇ ਡੱਕਦਾ। ਆਹ ਸਾਹਮਣੇ ਇਹ ਭੱਜਿਆਂ ਨੂੰ ਹੁੰਦੇ ਸਦਾ ਇੱਕੋ ਜਿਹੇ ਮਾਣ।
ਸਰ, ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਇੱਥੇ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਜਿਹੜਾ ਇਸ ਪਿੰਡ ਵਿੱਚ ਅੱਜ ਪ੍ਰੋਗਰਾਮ ਮੇਲੇ ਦਾ ਕਰਵਾਇਆ ਗਿਆ, ਬਹੁਤ ਹੀ ਵਧੀਆ ਪ੍ਰੋਗਰਾਮ ਸੀ ਔਰ ਬੜਾ ਹੀ ਪ੍ਰਬੰਧਕ ਕਮੇਟੀ ਨੇ ਬੜੇ ਹੀ ਸੁਚੱਜੇ ਢੰਗ ਨਾਲ ਜਿਹੜਾ ਸਾਰਾ ਮੇਨਟੇਨ ਕੀਤਾ ਹੋਇਆ ਸੀ। ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਵੀ ਇਸੇ ਤਰ੍ਹਾਂ ਹੀ ਪਿੰਡਾਂ ਵਿੱਚ ਮੇਲੇ ਹੁੰਦੇ ਰਹਿਣ ਤੇ ਲੋਕ ਨਸ਼ੇ ਤੋਂ ਮੁਕਤ ਹੋ ਜਾਣ, ਹਾਂਜੀ। ਮੇਲਿਆਂ ਬੰਨੇ ਰੁਝਾਨ ਹੋ ਜੇ। ਤੇ ਪਿੰਡ ਵਾਲਿਆਂ ਨੂੰ ਇੱਕ ਹੋਰ ਅਪੀਲ ਕਰਾਂਗਾ ਵੀ ਜਿਹੜਾ ਕੋਈ ਨਸ਼ੇ ਵੱਲ ਵੀ ਧਿਆਨ ਜੇ ਕੋਈ ਪਿੰਡ 'ਚ ਕਰਦਾ ਤੇ ਸਾਨੂੰ ਜ਼ਰੂਰ ਦੱਸਣ। ਹਾਂਜੀ। ਅਸੀਂ ਇਹਨਾਂ ਦੀ ਹਰ ਵੇਲੇ ਵਿੱਚ ਮਦਦ ਦੀ ਹਰ ਵੇਲੇ ਲੋੜ ਹੈ। ਸਰਕਾਰ ਵੱਲੋਂ ਉਪਰਾਲਾ ਬਹੁਤ ਵਧੀਆ ਕੀਤਾ ਗਿਆ ਹੈ, ਜਿਹੜਾ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਛੁਡਾਇਆ ਜਾਵੇ।
ਠੀਕ ਹੈ ਸਰ।
ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਮੁਹਿੰਮ, ਉਹਦੇ 'ਚ ਵੱਧ ਚੜ੍ਹ ਕੇ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਨਸ਼ਾ ਮੁਕਤ ਪੰਜਾਬ ਬਣ ਸਕਦਾ ਹੈ ਤੇ ਰੰਗਲਾ ਪੰਜਾਬ ਬਣ ਸਕਦਾ ਹੈ।
Thank you sir, thank you ਜੀ। ਓਕੇ।
ਮਿਹਰਬਾਨੀ, thank you ਜੀ, ਸਾਰਿਆਂ ਦਾ thank you.
Okay sir, ਆਪਣਾ ਨਾਮ ਦੱਸੋ ਜੀ।
ਹਾਂਜੀ, ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਠੀਕ ਹੈ ਜੀ, ਅੱਜ ਜਿਹੜਾ ਇੱਥੇ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਸਰ?
ਹਾਂਜੀ, ਸਭ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਪਿੰਡ ਰਾਮਪੁਰਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਅਸੀਂ ਜਿਹੜੇ ਇਹ ਸਾਡੇ ਹਰੇਕ ਸਾਲ ਸਾਲਾਨਾ ਸਮਾਗਮ ਹੁੰਦੇ ਆ 10, 11 ਤੇ 12 ਅਗਸਤ ਨੂੰ। ਇਸ ਸਾਲ ਵੀ ਜਿਹੜੇ 10 ਅਗਸਤ ਦੇ ਵੀ ਸ਼ਾਮ ਦੇ ਦੀਵਾਨ ਚੱਲੇ ਆ, 11 ਅਗਸਤ ਦੇ ਸ਼ਾਮ ਦੇ ਦੀਵਾਨ ਵੀ ਤੇ 12 ਅਗਸਤ ਨੂੰ ਸ਼ਾਮ ਸਵੇਰ ਤੋਂ ਲੈ ਕੇ ਪਹਿਲਾਂ ਜਿਹੜੇ ਆ ਸਾਡੇ ਸਮਾਗਮਾਂ 'ਚ ਜਿਹੜੇ ਦੀਵਾਨ ਚੱਲੇ ਆ ਤੇ ਉਸ ਤੋਂ ਉਪਰੰਤ ਜਿਹੜੇ ਆ ਸਾਡੀ ਨਗਰ ਦੀ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਅਸੀਂ ਜਿਹੜੇ ਆ ਕਬੱਡੀ ਦੇ ਮੈਚ ਕਰਵਾਈਏ ਤੇ ਸ਼ਾਮ ਅੱਜ ਜਿਹੜੇ ਕਬੱਡੀ ਦੇ ਮੈਚ ਬਹੁਤ ਵਧੀਆ ਹੀ ਹੋਏ ਆ। ਤਾਂ ਇਹਦੇ ਤੋਂ, ਇਹਨਾਂ ਸਮਾਗਮਾਂ ਤੋਂ ਵੀ ਬਹੁਤ ਕੁਝ ਜਿਹੜਾ ਸੰਗਤ ਨੇ ਲਾਹਾ ਲਿਆ ਹੈ। ਤੇ ਉੱਥੇ ਨਾਲ ਜਿਹੜੇ ਅੱਜ ਕਬੱਡੀ ਦੇ ਮੈਚਾਂ ਤੇ, ਕਿਉਂਕਿ ਕੱਲ੍ਹ ਪਹਿਲਾਂ ਕਬੱਡੀ ਦੇ ਟੂਰਨਾਮੈਂਟ ਸੀਗੇ, ਉਹਦੇ 'ਚ ਜਿਹੜੀਆਂ ਟੀਮਾਂ ਜੇਤੂ ਰਹੀਆਂ ਤੇ ਉਹਨਾਂ ਨੇ ਵੀ ਅੱਜ ਜਿਹੜਾ ਫਾਈਨਲ 'ਚ ਆਈਆਂ ਸੀ। ਤੇ ਇਸ ਤੋਂ ਇਲਾਵਾ ਜਿਹੜੀਆਂ ਜੇਤੂ ਟੀਮਾਂ ਸੀਗੀਆਂ, ਉਹਨਾਂ ਤੋਂ ਬਾਅਦ ਜਿਹੜੇ ਸਾਡੇ ਫਰੰਦੀਪੁਰੀਆ ਟੀਮ ਅਤੇ ਜਿਹੜਾ ਵੈਸ ਭਾਲਾ ਟੀਮ ਜਿਹੜੀਆਂ ਕਬੱਡੀ ਦੇ ਮੈਚ ਹੋਏ ਆ ਤੇ ਇਹਨਾਂ ਦੇ ਬਹੁਤ ਵਧੀਆ ਜਿਹੜੇ ਢੰਗ ਨਾਲ ਜਿਹੜੇ ਮੈਚ ਨੇਪਰੇ ਚੜ੍ਹੇ ਆ। ਤੇ ਉਹਦੇ ਵਿੱਚ ਅਸੀਂ ਸਪੈਸ਼ਲੀ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਸਾਡੇ ਮਾਣਯੋਗ SHO ਸਾਹਿਬ ਸਤਪਾਲ ਜੀ ਤੇ ਚੌਂਕੀ ਇੰਚਾਰਜ ਸਾਡੇ ਬਹੁਤ ਹੀ ਸਤਿਕਾਰਤ ਰਣਜੀਤ ਸਿੰਘ ਜੀ, ਕਿਉਂਕਿ ਇਹਨਾਂ ਦੀ ਬਦੌਲਤ, ਕਿਉਂਕਿ ਸੁਰੱਖਿਆ ਸਭ ਤੋਂ ਪਹਿਲਾਂ ਹੁੰਦੀ ਹੈ, ਤਾਂ ਜਿਹੜਾ ਇਹਨਾਂ ਨੇ ਕਬੱਡੀ ਦੇ ਦਰਮਿਆਨ ਸਾਨੂੰ ਇੰਨਾ ਵਧੀਆ ਸਿਸਟਮ ਕੰਟਰੋਲਿੰਗ ਦਿੱਤਾ, ਤਾਂ ਜਿਹੜੀ ਇੱਕ ਉਹਦੇ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਾਕੀ ਸਾਡਾ SHO ਸਾਹਿਬ ਕਹਿ ਰਹੇ ਸੀਗੇ ਕਿ ਨਸ਼ਿਆਂ ਤੋਂ ਵੀ ਆਪਾਂ ਦੇ ਖਿਲਾਫ ਵੀ ਮੁਹਿੰਮ ਨੂੰ ਜਾਰੀ ਕਰੀਏ, ਤਾਂ ਅਸੀਂ ਇਹ ਗੱਲ ਮਾਣ ਨਾਲ ਕਹਿੰਦੇ ਹਾਂ ਕਿ ਸਾਡਾ ਜਿਹੜਾ ਰਾਮਪੁਰਾ ਨਗਰ ਹੈ, ਕੋਈ ਵੀ ਉਹੋ ਜਿਹਾ ਨਸ਼ੇ ਦੇ ਵਿੱਚ ਨਹੀਂ ਹੈ, ਕਿਉਂਕਿ ਅਸੀਂ ਪਹਿਲਾਂ ਵੀ ਜਿਹੜਾ ਇੱਥੇ ਬਾਈਟ ਸਾਡੇ ਕੋਲ ਆਏ ਸੀ ਆਵਾਜ਼ੇ ਪੰਜਾਬ ਰਿਪੋਰਟਰ, ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਨੌਜਵਾਨ ਕੋਈ ਵੀ ਐਵੇਂ ਦਾ ਨਹੀਂ ਹੈ, ਕੋਈ ਗੋਲੀਆਂ ਨਹੀਂ, ਕੋਈ ਸ਼ਰਾਬ ਨਹੀਂ, ਕੋਈ ਕੁਛ ਨਹੀਂ ਨਸ਼ਾ ਕਰਦਾ, ਤਾਂ ਬੜਾ ਉਹਨਾਂ ਨੂੰ ਵੀ ਫਖਰ ਮਹਿਸੂਸ ਹੋਇਆ। ਅਸੀਂ ਵੀ ਆਪਣੇ ਆਪ ਤੇ ਫਖਰ ਮਹਿਸੂਸ ਕਰਦੇ ਹਾਂ ਕਿ ਜਿਹੜੀਆਂ ਅਜਿਹੀਆਂ ਕੋਸ਼ਿਸ਼ਾਂ ਨਾਲ ਜਿਹੜੇ ਗੇਮਾਂ ਨਾਲ ਜਿਹੜੇ ਬੱਚੇ ਜੁੜਨਗੇ ਤੇ ਸਮਾਜਿਕ ਜਿਹੜੀਆਂ ਕੁਰੀਤੀਆਂ ਬੁਰਾਈਆਂ ਤੋਂ ਉਹਨਾਂ ਤੋਂ ਦੂਰ ਰਹਿਣਗੇ। ਇੰਨੇ ਕੁ ਸ਼ਬਦਾਂ ਨਾਲ ਆਪ ਸੰਗਤ, ਮੀਡੀਆ, ਸਾਡੇ ਲਾਈਵ ਵਾਲੇ ਚੈਨਲ ਤੇ ਬਾਕੀ ਕਬੱਡੀ ਵਾਲੇ ਵੀਰਾਂ ਤੇ ਬਾਕੀ ਸਮੁੱਚੀ ਸੰਗਤ, ਇਲਾਕਾ ਨਿਵਾਸੀ ਸੰਗਤ ਜਿਨ੍ਹਾਂ ਨੇ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਵਿੱਚ ਸਹਿਯੋਗ ਦਿੱਤਾ ਹੈ ਤੇ ਉਹਨਾਂ ਸਭ ਜੀ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖੇ ਦਾ ਜੱਫਾ ਵੀ 500 ਦਾ, ਪਰ ਸਾਹਮਣੇ ਦੇਖ ਸੋਹਣਿਆ ਪੈਂਦੀ ਹੋਈ ਕਬੱਡੀ ਹੈ। ਇਹ ਅੜੋ ਅੜੀ ਪੈਂਦੇ ਜਦੋਂ ਪੇਚੇ ਸੋਹਣਿਆ, ਇਹ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ 21 ਦੀ 31 ਬੋਰ ਦਾ ਤੇ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਉਹ ਵੰਝਦਾ ਫਰਾਟਾ ਜਿਵੇਂ ਨੀਲੇ ਫੋਹੜ ਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੰਝਦਾ ਫਰਾਟਾ ਜਿਵੇਂ ਨੀਲੇ ਫੋਹੜ ਦਾ। ਐਨ ਸਿਰੇ ਦਾ ਮੈਚ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ ਦੀ ਟੀਮ ਫਰਮਾਏ ਮੱਲ ਭਾਲਾ ਜੱਸ ਹੋਣਾਂ ਦੀ ਟੀਮ ਤੇ ਦੂਜੇ ਪਾਸੇ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ ਗੋਪੀ ਦੀ ਟੀਮ, ਏਕਮ ਦੀ ਟੀਮ ਖੇਡੀ ਹੈ।
ਰਣਵੀਰ ਆਇਆ ਮੇਰੇ ਵੀਰੋ।
ਫਰੰਦੀਪੁਰ ਦੀ ਟੀਮ ਦੇ ਜਿਹੜੇ ਪੁਆਇੰਟ ਨੇ ਮੇਰੇ ਵੀਰੋ 34 ਤੇ ਫਰਾਇਮਲ ਭਾਲਾ ਮਾਲਵੇ ਦੇ ਪੁਆਇੰਟ ਨੇ 39, 39.5। 34, 39.5 ਦੇ ਨਾਲ ਮਾਲਵੇ ਦੀ ਟੀਮ ਜੇਤੂ ਰਹੀ। ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ, ਮਾਲਵੇ ਦੀ ਟੀਮ ਜੇਤੂ ਰਹੀ ਹੈ।